ਗੁਰੂ ਘਰ ਸਰ, ਤੁਸੀਂ ਬਾਅਦ ਜਾ ਦਿਓ, 2 ਘੰਟੇ ਬਾਅਦ ਸਰ।
ਇਹ ਕੋਈ ਟਾਈਮ ਹੈ?
ਸਾਡੀ ਸਰ ਬੇਨਤੀ
ਤੁਸੀਂ ਦੱਸੋਗੇ ਗੁਰੂ ਘਰ ਕਦੋਂ ਜਾਣਾ ਸੀ? ਯਾਰ, ਗੁਰਦੁਆਰਾ ਸਾਹਿਬ ਜਾਣ ਤੋਂ, ਐਸਪੀ ਸਾਹਿਬ, ਤੁਸੀਂ ਵੀ ਇੱਕ ਗੁਰੂ ਦੇ ਸਿੱਖ ਹੋ, ਗੁਰਦੁਆਰਾ ਸਾਹਿਬ ਜਾਣ ਤੋਂ ਪੁਲਿਸ ਰੋਕਣ ਲੱਗੀ ਜੀ?
ਸਰ, ਤੁਸੀਂ ਫਿਰ ਗ੍ਰਿਫਤਾਰੀ ਦਿਓ ਸਰ, ਜੇ ਇੰਨੀ ਗੱਲ ਆ ਤਾਂ ਸਰ ਆਪਾਂ ਕਹਿ ਸਕਦੇ, ਆਪਾਂ ਕਹਿ ਸਕਦੇ।
ਨਹੀਂ, ਉਹ ਤਾਂ ਤੁਸੀਂ ਗੁਰੂ ਘਰ ਜਾਣ ਤੋਂ ਰੋਕ ਰਹੇ ਹੋ ਸਾਨੂੰ।
ਚਲੋ ਸਰ, ਉਹਦਾ ਅਸੀਂ ਜਵਾਬ ਦੇਣਾ ਸਰ, ਅਸੀਂ ਕੋਰਟ ਵੀ ਦੇਣਾ, ਪਬਲਿਕ ਨੂੰ ਦੇਣਾ, ਮੀਡੀਆ ਦੇਣਾ, ਅਸੀਂ ਦੇ ਦਾਂਗੇ ਸਰ ਉਹਦਾ ਜਵਾਬ।
ਯਾਰ ਮੋਢਾ ਬਚਾ ਕੇ ਹੱਥ ਦੁਖਦੇ ਯਾਰ, ਸੱਟ ਵੱਜੀ ਵੀ ਹੈ।
ਸਰ ਬੇਨਤੀ, ਮੈਂ ਤਾਂ ਇਹ ਰਿਕਵੈਸਟ ਕਰ ਸਰ ਪਲੀਜ਼ ਸਰ। ਮੈਂ ਤਾਂ ਨੀਚੇ ਸਰ, ਮੈਂ ਸਰ ਤਾਂ ਹੀ ਕਰਨਾ, ਪਿੱਛੋਂ ਧੱਕਾ ਨਾ ਮਾਰੋ ਯਾਰ, ਪਿੱਛੋਂ ਨਾ ਧੱਕਾ ਮਾਰੋ ਪਲੀਜ਼।
ਯਾਰ, ਗੁਰੂ ਘਰ ਜਾਣ ਤੋਂ ਇੱਕ ਮੈਨੂੰ ਦੱਸ ਦਿਓ ਕਿਹੜੇ ਕਾਨੂੰਨ 'ਚ ਰੋਕ ਰਹੇ ਹੋ, ਇੰਨਾ ਤਾਂ ਦੱਸ ਦਿਓ।
ਬੇਨਤੀ ਸਰ,
ਗੁਰਦੁਆਰਾ ਸਾਹਿਬ ਮੱਥਾ ਟੇਕਣ ਜਾਣਾ ਹੈ, ਕਿਹੜੇ ਕਾਨੂੰਨ ਤਹਿਤ ਰੋਕ ਰਹੇ ਹੋ, ਇਹ ਤਾਂ ਦੱਸ ਦਿਓ।
ਤੁਸੀਂ ਸਰ ਲਿਖ ਕੇ ਦੇ ਦਿਓ, ਅਸੀਂ ਲਿਖ ਕੇ ਦੇ ਦਾਂਗੇ ਜਵਾਬ ਇਹਦਾ ਸਰ।
ਨਹੀਂ, ਪਰ ਇੱਕ ਗੱਲ ਦੱਸ,
ਯਾਰ, ਹੱਦ
ਮੇਰੀ ਬੇਨਤੀ ਹੈ ਸਰ, ਅਸੀਂ
ਨਹੀਂ, ਮੈਂ
ਹੋ ਗਈ ਯਾਰ।
ਨਹੀਂ ਦੇ ਰਹੇ ਸਰ।
ਕਹਿਣਾ ਚਾਹਣਾ ਹੈ ਯਾਰ, ਥੋੜੀ ਮੋਟੀ ਤਾਂ ਪੰਜਾਬ ਪੁਲਿਸ ਨੂੰ ਕੁਝ ਕਰਨਾ ਚਾਹੀਦਾ ਹੈ।
ਸਰ sir
ਇੱਕ ਬਾਹਰਲੇ ਬੰਦੇ ਤੋਂ ਹੁਕਮ ਲੈਣ ਲੱਗ ਗਏ ਤੁਸੀਂ, ਕੇਜਰੀਵਾਲ ਤੋਂ। ਕੀ ਆ ਸ਼ਰਮ ਹੋਣੀ ਚਾਹੀਦੀ ਹੈ ਯਾਰ। ਆਪਣ ਘੱਟ ਤੋਂ ਘੱਟ ਆਪਣੀ ਫੋਰਸ ਪੰਜਾਬ ਦੇ ਚੀਫ ਮਿਨਿਸਟਰ ਤੋਂ ਤਾਂ ਆਰਡਰ ਲੈ, ਜਿਹੜਾ ਕਿ ਦਿੱਲੀੋਂ ਕੇਜਰੀਵਾਲ ਬਹਿ ਕੇ ਫੈਸਲਾ ਕਰੂਗਾ ਕਿਹਨੂੰ ਅੰਦਰ ਕਰਨਾ, ਕਿਹਨੂੰ ਪੰਜਾਬ ਚ ਕਰਨਾ। ਇਹ ਤਾਂ ਇੰਨਾ ਤਾਂ ਹੋਣਾ ਚਾਹੀਦਾ ਯਾਰ।
sir, order sir ਠੀਕ ਹੈ
ਨਾਲੇ ਪੰਜਾਬ ਪੁਲਿਸ ਤੇ ਇਹੋ ਜਿਹੀ ਪੁਲਿਸ ਹੈ ਜੇ ਪਰਵਾਹ ਨਹੀਂ ਕਰਦੀ ਬਾਹਰ ਲੈਂਦਾ।
ਸਰ। Sir
ਤੁਸੀਂ
ਤੁਸੀਂ ਆਪ ਸਿੱਖ ਹੋ
order sir very
ਤੂੰ ਹੈ
ਯਾਰ, ਜਾਣ ਦਿਓ, ਗੁਰੂ ਘਰ ਤਾਂ ਜਾਣ
ਸਿੱਖਾ ਸਰ, ਸਿੱਖਾ
ਕਿੱਥੋਂ ਦਾ ਹੈ?
ਦਿਓ।
ਸਰ, ਅਸੀਂ ਸਰ ਜਿਹੜਾ ਰੂਲ ਆ ਸਰ ਜੀ, ਉਹਨੂੰ ਜਿਹੜਾ ਸਾਡਾ ਆਰਡਰਸ ਹੈ ਸਾਡਾ
ਨਹੀਂ, ਰੂਲ ਨਹੀਂ, ਆਰਡਰ ਕੇਜਰੀਵਾਲ ਦਾ ਆਰਡਰ ਦਿਖਾ ਦੇ।
ਦਿਖਾ ਦਿਓ, ਦਿਖਾ ਦਿਓ, ਦਿਖਾ ਦਿਓ ਯਾਰ,
ਸਰ ਆਰਡਰ ਸਾਨੂੰ ਰਿਟਨ ਦੇ ਦੋ, ਦੇ ਦਾਂਗੇ ਰਿਟਨ
ਨਹੀਂ, ਨਹੀਂ, ਕਿੱਥੇ ਨੇ?
ਹੱਦ ਹੋ ਗਈ।
ਦੇ ਦਾਂਗੇ ਆਰਡਰ ਸਰ। ਸਾਨੂੰ ਰਿਟਨ ਦੇ ਵੀ ਤੁਹਾਨੂੰ ਆਰਡਰ
ਨਹੀਂ, ਨਹੀਂ,
ਕੀ ਦੇਈਏ ਤੁਹਾਨੂੰ ਰਿਟਰਨ?
ਚਾਹੀਦਾ ਸਰ, ਜਿਹੜਾ ਐਡਵੋਕੇਟ ਦੇ ਦਿਓ ਸਰ, ਅਸੀਂ ਦੇ ਦਾਂਗੇ ਸਰ।
ਮੈਨੂੰ ਰੋਕਣ ਦਾ ਆਰਡਰ ਦੱਸ ਦੇ।
ਫਿਰ ਸਰ ਸਾਨੂੰ ਆਰਡਰ ਹੈ ਸਰ, ਮੈਂ
ਜਾਂ ਗੁਰੂ ਘਰ ਚੱਲ ਕੇ ਕਰ ਦਿਓ।
ਮੈਨੂੰ ਰੋਕਣ ਦਾ, ਮੈਨੂੰ ਆਰਡਰ
ਮੀਡੀਆ ਸਾਹਮਣੇ ਕਹਿ ਰਿਹਾ ਵੀ ਆਰਡਰ ਹੈ ਸਰ, ਮੈਂ ਮੀਡੀਆ ਕਹਿ ਰਿਹਾ।
ਤੁਹਾਨੂੰ ਇੱਕ ਆਰਡਰ ਹੈ ਕਿ ਗੁਰਦੁਆਰਾ ਸਾਹਿਬ ਨਹੀਂ ਜਾਣ ਦੇਣਾ ਕਿਸੇ ਨੂੰ।
ਹਾਲੇ ਸਰ ਜਦ ਤੱਕ ਉਹ ਆਪਣਾ ਪ੍ਰੋਟੈਸਟ ਚੱਲ ਰਿਹਾ ਸਰ, ਉਹ ਪ੍ਰੋਟੈਕਟੀ ਦੀ ਸਰ,
ਯਾਰ, ਅਸੀਂ ਗੁਰਦੁਆਰਾ ਸਾਹਿਬ ਜਾ ਰਹੇ ਹਾਂ,
ਕੌਣ ਕੌਣ ਪ੍ਰੋਟੈਸਟ ਚੱਲ ਰਿਹਾ ਹੈ?
ਸਾਡੇ ਸਰ ਪ੍ਰੋਟੈਕਟੀ ਦੀ ਜਿਹੜੀ ਹੈਗੀ ਆ ਪੇਸ਼ੀ ਹੈ ਸਰ।
ਕਿਹੜੇ?
ਸਰ
ਨਹੀਂ, ਮੈਂ ਤਾਂ ਉੱਥੇ ਜਾਣਾ ਹੀ ਨਹੀਂ ਪੇਸ਼ੀ ਤੇ।
ਸਰ ਉਹਦਾ ਲਿੰਕ ਹੈਗਾ ਸਰ, ਇੱਥੇ ਕੋਈ ਨਾ ਕੋਈ ਇਸ਼ੂ ਹੈਗਾ ਸਰ ਸਾਡੇ, ਤਾਂ ਕਹਿ ਰਹੇ ਸਰ।
ਨਹੀਂ, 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 ਕਿਹੜੇ?
ਇੱਕ ਘੰਟਾ ਰੁਕ ਜਾਓ, ਅਸੀਂ ਭੇਜ ਦਿੰਦੇ ਹਾਂ ਸਰ, ਕੋਈ ਨਹੀਂ, ਸਾਨੂੰ ਸਰ ਗੱਲ ਕਰ ਲੈਣ ਦਿਓ ਸਰ ਥੋੜੀ ਦੇਰ ਸਰ, ਤੁਸੀਂ ਵੇਟ ਕਰ ਲਓ, ਅਸੀਂ ਤੁਹਾਨੂੰ ਇੱਕ ਘੰਟੇ ਭੇਜ ਦਿੰਦੇ ਹਾਂ ਸਰ।
ਨਹੀਂ, ਨਹੀਂ, ਚਲੋ ਮੈਨੂੰ ਨਹੀਂ, ਨਹੀਂ, ਮੈਨੂੰ ਨਹੀਂ, ਨਹੀਂ, ਮੈਨੂੰ ਇੱਕ ਗੱਲ ਦੱਸ ਦਿਓ,
ਸਰ
ਤੁਹਾਨੂੰ ਆਰਡਰ ਕਿਹਦਾ ਹੈ? ਮੈਨੂੰ ਤਾਂ ਅਫਸਰ ਨੇ ਕਿਹੜੇ
ਸਾਨੂੰ it's very clear from my department sir.
ਰਿਟਨ ਆਰਡਰ ਦਿਖਾ ਦਿਓ,
ਡਿਪਾਰਟਮੈਂਟ ਕਿਹੜਾ ਹੈ?
ਹਾਂਜੀ, ਦਿਖਾ ਦੇਣਾ ਸਰ, ਤੁਸੀਂ ਘੰਟਾ ਮੈਂ ਲਿਆ ਦੇਣਾ, ਘੰਟੇ 'ਚ ਲਿਆ ਦੇਣਾ ਸਰ ਤੁਹਾਨੂੰ ਆਰਡਰ ਰਿਟਨ।
ਨਹੀਂ, ਨਹੀਂ, ਇੱਕ ਮਿੰਟ, ਇੱਕ ਮਿੰਟ, ਨਹੀਂ, ਡਿਪਾਰਟਮੈਂਟ ਕਿਹੜੇ ਅਫਸਰ ਦਾ ਹੈ? ਮੈਨੂੰ ਇੰਨਾ ਦੱਸ ਦਿਓ ਕਿਹੜੇ ਅਫਸਰ ਦਾ ਹੈ।
ਹਾਂਜੀ ਸਰ, ਜੋ ਮੇਰੇ ਸੀਨੀਅਰਸ ਨੇ ਸਰ, ਮੈਨੂੰ ਉਹਨਾਂ ਤੋਂ
ਨਹੀਂ, ਨਾਂ ਦੱਸ ਦਿਓ ਮੈਨੂੰ।
ਗੱਲ ਕਰਾ ਦਿਓ
ਹਾਂਜੀ, ਮੇਰੇ ਸੀਨੀਅਰਸ ਦਾ ਸਰ।
ਮੈंने ਕਿਨ ਸੀਨੀਅਰ ਦਾ ਨਾਮ ਦੱਸੋ ਤੁਹਾਡਾ ਹੋਣਾ ਹੈ।
ਸਰ ਜੀ ਮੇਰੇ ਤਾਂ ਸਰ, ਮੇਰੇ ਤਾਂ ਡਿਪਾਰਟਮੈਂਟ ਮੇਰੇ ਐਸਐਸਪੀ ਜੀ ਨੇ, ਮੇਰੇ ਡੀਆਈਜੀ ਨੇ, ਮੇਰੇ ਡੀਜੀਪੀ ਤੱਕ ਸਾਰੇ ਸੀਨੀਅਰਸ ਨੇ ਸਰ।
ਕੇਜਰੀਵਾਲ ਹੀ ਹੈ ਇੱਕ ਸੀਨੀਅਰ, ਹੋਰ ਤਾਂ ਕੋਈ ਨਹੀਂ।
ਸਰ, ਗੱਲ ਕਰਾ ਦਿਓ, ਗੱਲ ਕਰਾ ਦਿਓ,
ਮੇਰੀ ਐਂ ਕਰੋ, ਡੀਜੀਪੀ ਨਾਲ ਗੱਲ ਕਰਾਇਆ, ਉਹਨੂੰ ਪੁੱਛੋ ਆਰਡਰ ਕਿਹਨੂੰ ਆਇਆ, ਕੇਜਰੀਵਾਲ ਤੋਂ ਆਇਆ ਕਿ
ਮੈਂ ਸਰ ਹਾਂ ਸਰ, ਤੁਸੀਂ
ਗੱਲ ਕਰਾ ਦਿਓ ਡੀਜੀਪੀ ਸਾਹਿਬ ਨਾਲ।
ਹੋਮ ਮਿਨਿਸਟਰੀ?
ਥੋੜੀ ਵੇਟ ਗੱਲ ਮੈਂ ਕਰਾ ਦੇਣਾ ਸਰ, ਥੋੜੀ
ਯਾਰ,
ਨਹੀਂ, ਨਹੀਂ, ਇੱਥੇ ਗੱਲ
ਸਰ ਸਰ
ਅਸੀਂ ਖੜੇ ਆ, ਵੇਟ ਕੀ ਹੈ,
ਇੱਥੇ ਆਪਾਂ ਇੱਥੇ ਗੱਲ
ਮੈਂ ਕਰਾ ਦੇਣਾ।
ਖੜੇ ਆ ਅਸੀਂ, ਕਰਾ ਦਿਓ, ਕਰਾਓ ਜੀ,
ਚਲੋ, ਕਰਾਓ, ਕਰਾਓ, ਕਰਾਓ।
ਮੈਂ ਸਰ
ਜਾਂ ਕੋਈ ਆਰਡਰ ਦਿਖਾ ਦਿਓ ਜੇ ਤੁਹਾਡੇ ਕੋਲ ਹੈਗਾ ਤਾਂ ਦਿਖਾ ਦਿਓ।
ਜਾਂ ਆਰਡਰ ਦਿਖਾ ਦਿਓ ਜਾਂ ਗੱਲ ਕਰਾ ਦਿਓ।
ਮੈਂ ਆਰਡਰ ਦਿਖਾ ਦਿਓ, ਹੋਏਗਾ ਤਾਂ ਰੁਕ ਜਾਂਗੇ, ਅਸੀਂ ਚੁੱਪ ਕਰ ਜਾਂਗੇ।
ਧੱਕਾ ਨਾ ਕਰਿਓ
2 ਮਿੰਟ ਸਰ, ਮੈਂ ਕਰਾਉਣਾ ਸਰ। ਸਰ ਹਾਂ, ਇੱਧਰ ਆ ਸਰ, ਟ੍ਰੇਨ ਕਿੱਥੇ ਸਰ?
ਇਹਨੂੰ ਅੱਗੇ ਕਰ ਦਿਓ।
ਟ੍ਰੇਨ ਕਿੱਥੇ ਆ? ਹਾਂਜੀ ਹਾਂਜੀ ਹਾਂਜੀ।
ਮੋਟਾ ਧਿਆਨ।
ਗੁਰਪ੍ਰੀਤ ਸਾਹਿਬ ਰੁਕ ਕੇ ਰੱਖੋ ਹੁਣ।
ਰੁਕ ਰੁਕੇ ਰੁਕੇ, ਕੋਈ ਨਹੀਂ, ਤੁਸੀਂ ਸਾਨੂੰ ਆਰਡਰ ਦਿਖਾਓ, ਅਸੀਂ ਖੜੇ ਹਾਂ ਇੱਥੇ ਜੀ।
ਹਾਂਜੀ ਆ ਜਾਓ।
ਉਹਨੂੰ ਬੁਲਾ ਹੀ ਲਿਆ ਸਰ, ਮੌਕੇ ਤੇ ਆ ਰਹੇ ਸਰ?
ਕੌਣ?
ਆ ਰਹੇ ਨੇ, ਐਸਐਸਪੀ ਸਾਹਿਬ ਵੀ ਆ ਰਹੇ ਨੇ।
ਚਲੋ ਆ ਜਾਣ ਦਿਓ, ਅਸੀਂ ਖੜੇ ਹਾਂ।
ਠੀਕ ਹੈ, ਹਾਂ ਠੀਕ ਹੈ ਸਰ। ਸਾਨੂੰ ਜ਼ਰੂਰੀ ਧੁੱਪੇ ਖੜਾ ਕਰਨਾ, ਛਾਵੇਂ ਕਰ ਲੈਣ 2 ਮਿੰਟ ਉੱਥੇ ਨਾ।
ਕੋਈ ਨਹੀਂ, ਗੁਰੂ ਘਰ ਚੱਲ, ਕੋਈ ਧੁੱਪ ਛਾਂ ਦਾ ਨਹੀਂ।
ਸੇ ਅਕਾਲੀਆਂ ਨੂੰ ਕੋਈ ਫਰਕ ਨਹੀਂ ਪੈਂਦਾ ਧੁੱਪੇ ਛਾਂ ਨਾਲ, ਕੇਜਰੀਵਾਲ ਨੂੰ ਥੋੜਾ ਫਰਕ ਪੈਂਦਾ ਹੈ, ਉਹਦਾ ਧਿਆਨ ਰੱਖਿਓ
ਉਹ ਸਰ ਸਾਨੂੰ ਪਤਾ ਸਰ। ਪਾਣੀ ਮੰਗਾ ਲਈਏ।
ਤੁਹਾਨੂੰ ਜ਼ਿਆਦਾ ਗਰਮੀ ਲੱਗਦੀ
ਹੈ, ਕਿਉਂਕਿ 1.5 ਸਾਲ ਬਾਅਦ ਉਹਨੇ ਅੰਦਰ ਜਾਣਾ ਹੈ। ਕਿਉਂਕਿ ਜਿੰਨਾ ਧੱਕਾ, ਮੈਂ ਹੈਰਾਨ ਹੈ ਕਿ ਜਿੰਨਾ ਬਾਹਰਲਾ ਇੱਕ ਬੰਦਾ ਆ ਕੇ ਕਿੰਨਾ ਸਰਕਾਰ ਚਲਾਈ ਜਾਂਦਾ ਹੈ। ਮੈਂ ਕਹਿੰਦਾ ਡੀਜੀਪੀ, ਆਪਣੇ ਡੀਜੀਪੀ ਤੋਂ ਲੈ ਕੇ ਸਾਰੇ ਤੁਸੀਂ ਸਿੱਧਾ ਕਹੋ ਕਿ ਅਸੀਂ ਨਹੀਂ ਸੁਣਨਾ ਤੈਨੂੰ।
ਮੈਂ ਸਾਨੂੰ ਬੁਲਾ
ਹਾਂਜੀ।
ਆਉਣ ਦਿਓ ਜੀ ਐਸਐਸਪੀ ਸਾਹਿਬ ਨੂੰ ਇੱਥੇ। ਮੋਢਾ ਬਚਾਇਓ ਬਸ।
ਬਾਕੀ ਪੰਜਾਬ ਤੋਂ ਵੀ ਜਿੱਥੋਂ ਜਿੱਥੋਂ ਵਰਕਰ ਆਉਣਾ ਚਾਹੁੰਦੇ ਸੀ, ਉਹ ਵੀ ਨਹੀਂ ਪਹੁੰਚ ਪਾਏ ਨੇ, ਰਸਤੇ 'ਚ ਹੀ ਡਿਟੇਨ ਹੋ ਗਏ ਨੇ।
ਆ ਇੱਕ ਇੰਨਾ ਡਰ ਲੱਗ ਗਿਆ ਕੇਜਰੀਵਾਲ ਨੂੰ ਅਕਾਲੀ ਦਲ ਤੋਂ ਕਿ ਹੁਣ ਉਹ ਵਰਤ ਰਿਹਾ ਪੰਜਾਬ ਪੁਲਿਸ।
ਐਲਾਨੀ ਐਮਰਜੈਂਸੀ ਹੈ।
ਪੰਜਾਬ ਪੁਲਿਸ ਨੂੰ, ਜਿਹੜੇ ਪੰਜਾਬ ਦੇ ਪੁਲਿਸ ਵਾਲੇ ਲੋਕ ਜਿਨ੍ਹਾਂ ਦੀ ਜ਼ਿੰਮੇਵਾਰੀ ਅਮਨ ਸ਼ਾਂਤੀ ਰੱਖਣਾ ਹੈ, ਪੰਜਾਬ ਵਿੱਚ ਗੈਂਗਸਟਰ ਨੂੰ ਖਤਮ ਕਰਨਾ ਹੈ, ਲੁੱਟ ਖੋਹ ਖਤਮ ਕਰਨੀ ਹੈ, ਉਹਨਾਂ ਨੂੰ ਲਾਤਾ ਇਸ ਕੰਮ ਵਾਸਤੇ, ਡੈਮੋਕ੍ਰੈਟਿਕ ਰਾਈਟਸ ਨੂੰ ਕ੍ਰਸ਼ ਕਰਨ ਵਾਸਤੇ। ਮੈਂ ਹੈਰਾਨ ਹਾਂ ਇਹਨਾਂ ਤੇ ਕਿ ਅੱਜ ਕੇਜਰੀਵਾਲ ਹੀ ਮੁੱਖ ਮੰਤਰੀ ਬਣ ਗਿਆ, ਅੱਜ ਹੋਮ ਮਿਨਿਸਟਰ ਤੇ ਭਗਵੰਤ ਮਾਨ ਹੈ ਕਿੱਥੇ? ਹੁਣ ਸ਼ਰਮ ਹੋਣੀ ਚਾਹੀਦੀ ਹੈ ਭਗਵੰਤ ਮਾਨ ਨੂੰ ਕਿ ਤੇਰੀ ਜਗ੍ਹਾ ਤੇ ਕੋਈ ਹੋਰ ਆਰਡਰ ਦੇਈ ਜਾਂਦਾ ਹੈ।
ਗੁਰਦੁਆਰਾ ਸਾਹਿਬ ਜਾਣ ਤੋਂ ਰੋਕ ਰਹੇ ਆ ਜੀ।
ਬਿਲਕੁਲ, ਦੇਖੋ, ਗੁਰਦੁਆਰਾ ਸਾਹਿਬ ਜਾਣ ਤੋਂ ਰੋਕਿਆ ਜਾ ਰਿਹਾ। ਤਸਵੀਰਾਂ ਅਸੀਂ ਸਿੱਧੀਆਂ ਤੁਹਾਨੂੰ ਦਿਖਾ ਰਹੇ ਹਾਂ, ਜਿੱਥੇ ਕਿ ਤਲਖੀ ਨਜ਼ਰ ਆ ਰਹੀ ਹੈ, ਕਿਉਂਕਿ ਇੱਥੇ ਹੀ ਰੋਕ ਦਿੱਤਾ ਗਿਆ।
1984 ਤੋਂ ਬਾਅਦ ਪਹਿਲੀ ਵਾਰ ਹੋ ਰਿਹਾ ਜੀ ਕਿ ਗੁਰੂ ਘਰ ਜਾਣ ਤੋਂ ਰੋਕ ਰਹੀ ਹੈ ਪੁਲਿਸ ਪੰਜਾਬ ਦੀ।
ਗੱਲ ਸੁਣੋ ਕੀ ਕਹਿ ਰਹੇ ਨੇ।
ਗੁਰਦੁਆਰਾ ਸਾਹਿਬ ਮੱਥਾ ਟੇਕਣ ਤੋਂ ਤੁਸੀਂ ਰੋਕ ਸਕਦੇ ਹੋ ਜੀ। ਤੁਸੀਂ ਜਿੱਥੇ ਨਹੀਂ, ਤੁਸੀਂ ਕਹਿੰਦੇ ਹੋ ਪੇਸ਼ੀ ਤੇ ਅਸੀਂ ਨਹੀਂ ਜਾਣ ਦੇਣਾ, ਨਾ ਜਾਣ ਦਿਓ ਸਾਨੂੰ, ਗੁਰਦੁਆਰਾ ਸਾਹਿਬ ਤਾਂ ਜਾਣ ਦਿਓ।
ਅਸੀਂ ਘੰਟੇ ਦੀ ਬੇਨਤੀ ਕਰਾਂਗੇ।
ਯਾਰ ਕੋਈ ਟਾਈਮਿੰਗ ਹੈ ਗੁਰਦੁਆਰਾ ਸਾਹਿਬ 1 ਘੰਟੇ ਬਾਅਦ ਜਾਣਾ ਸੀ? ਸਾਡੀ ਮਰਜ਼ੀ ਨਾਲ ਯਾਰ, ਗੁਰੂ ਘਰ ਹੈ ਸਾਡਾ, ਸਾਡੀ ਸ਼ਰਧਾ ਹੈ।
ਆ ਰਹੇ ਸਰ, 5 ਮਿੰਟ ਆ ਰਹੇ ਸਰ।
ਬੈਂਸ ਸਾਹਿਬ, ਤੁਸੀਂ ਤਾਂ ਸਿੱਖ ਹੋ, ਪੱਗ ਵਾਲੇ ਹੋ, ਗੁਰਦੁਆਰਾ ਸਾਹਿਬ ਜਾਣ ਤੋਂ ਕਿਉਂ ਰੋਕ ਰਹੇ ਹੋ ਯਾਰ? ਨਹੀਂ ਫਿਰ ਚਲੋ, ਚਲੋ ਫਿਰ ਚਲੋ ਯਾਰ, ਇਹ ਕੋਈ ਗੱਲ ਥੋੜੀ ਹੈ। ਨਹੀਂ ਰੋਕ ਰਹੇ ਤਾਂ ਚਲੋ ਫਿਰ। ਆਹ ਕੀ ਹੁਣ ਅੱਗੋਂ ਤੁਸੀਂ ਧੱਕਾ ਨਾ ਕਰਿਓ, ਧੱਕਾ ਨਾ ਕਰਿਓ ਯਾਰ।
ਉਹ ਯਾਰ, ਸ਼ਰਮ ਕਰਿਆ ਕਰੋ। ਕੇਜਰੀਵਾਲ ਤੋਂ ਆਪਾਂ ਆਖਿਰ ਆਰਡਰ ਲੈਣੇ ਆ? ਪੰਜਾਬ ਪੁਲਿਸ ਆ ਯਾਰ। ਇਹਨੂੰ ਤਾਂ ਮੈਨੂੰ ਲੱਗਦਾ ਮੇਰੀ ਨਾਲ ਨਾ ਤੁਸੀਂ ਸਾਰੇ ਇਲਾਕੇ ਕੇਜਰੀਵਾਲ ਨੂੰ ਫੜ ਲਓ। ਐ ਜੇ ਘਟੀਆ ਬੰਦੇ ਨੂੰ ਪੰਜਾਬ ਬਰਬਾਦ ਕਰਤਾ ਇਹਨਾਂ ਨੇ। ਹਾਂਜੀ ਬਸ। ਹਾਂਜੀ, ਕੀ ਹਾਲ ਆ? ਤੁਹਾਡੀ ਵੀ ਇੱਥੇ ਲੱਗੀ ਮੇਰੇ ਨਾਲ ਡਿਊਟੀ।
ਜਿੰਨੇ ਸਰਦਾਰ ਪੱਗ ਵਾਲੇ ਸਾਰੇ ਇੱਥੇ।
ਚੱਲੀਏ?
ਚਲਿਏ ਜੀ।
ਸਰ, ਇੱਧਰ ਜਾਣਾ ਪੈਣਾ।
ਗੁਰਦੁਆਰਾ ਸਾਹਿਬ ਜਾਣਾ ਹੈ ਯਾਰ, ਗੁਰਦੁਆਰਾ ਸਾਹਿਬ ਲੈ ਚਲੋ, ਤੁਸੀਂ ਲੈ ਚਲੋ ਸਾਨੂੰ।
5 ਮਿੰਟ ਸਰ, ਕਰ ਰਹੇ ਹਾਂ ਸਰ, ਜਿਵੇਂ ਸਾਨੂੰ ਆਰਡਰ।
ਤੁਸੀਂ ਬੱਸ 'ਚ ਬਹਾ ਕੇ ਲੈ ਜਾਣਾ, ਬੱਸ 'ਚ ਲੈ ਚਲੋ ਸਾਨੂੰ, ਗੁਰਦੁਆਰਾ ਸਾਹਿਬ ਲੈ ਚਲੋ। ਆਪਦੀ ਗੁਰਦੁਆਰਾ ਸਾਹਿਬ ਚੱਲੋ, ਪਰ ਗੱਲ ਕਰਕੇ ਜਾਇਓ। ਅਸੀਂ ਗੁਰਦੁਆਰਾ ਸਾਹਿਬ ਮੱਥਾ ਟੇਕਣਾ।
ਸਾਡੇ ਵੱਲੋਂ ਸਾਡੇ ਸੀਨੀਅਰਸ ਆ ਰਹੇ ਨੇ ਸਰ, 5 ਮਿੰਟ 'ਚ ਆਏ ਨੇ, ਤੁਹਾਨੂੰ 5 ਮਿੰਟ ਦਾ ਕਿਹਾ, 5 ਮਿੰਟ 'ਚ ਆਏ।
ਐਸਐਸਪੀ ਸਾਹਿਬ ਨੂੰ ਮਿਲਾ ਲਓ, ਐਸਐਸਪੀ ਸਾਹਿਬ ਆਏ ਪਿੱਛੇ, ਮਿਲਾ ਲਓ, ਗਰੇਵਾਲ ਸਾਹਿਬ ਹੈਗੇ।
ਹਾਂਜੀ।
ਗਰੇਵਾਲ ਸਾਹਿਬ।
ਹਾਂਜੀ ਗਰੇਵਾਲ ਸਾਹਿਬ।
ਸਰ, ਆਪਣੇ SSP Harman is coming over.
ਹੂੰ।
Sir, Harman ਆਪਣੇ SSP Mohali is coming.
ਪੂਰੇ 5 ਮਿੰਟ 'ਚ ਆ ਰਹੇ ਸਰ।
Is coming 5 minutes.
ਅੱਛਾ।
ਤੇ ਸਰ
ਨਹੀਂ, ਕਿਹਦੀ ਇੰਸਟਰਕਸ਼ਨਸ ਕਿਹਦੀਆਂ ਯਾਰ?
ਸਰ, ਆਪਣੇ
ਸਿਸੋਡੀਆ ਦੀ ਕੀ ਆਪਣਾ ਕੇਜਰੀਵਾਲ ਦੀ?
ਨਹੀਂ ਸਰ, ਨਹੀਂ ਸਰ, ਮੈਂ ਤਾਂ
ਦੱਸ ਦਿਓ। ਉਹ ਮੈਨੂੰ ਉਹ ਦੱਸ ਰਹੇ ਸੀ ਕਿ ਕਹਿੰਦੇ ਕਿ ਕੇਜਰੀਵਾਲ ਦੇ ਹੁਕਮ ਆਏ ਆ।
ਮੈਂ ਤਾਂ ਡਿਪਾਰਟਮੈਂਟ ਦਾ ਇਹੋ ਜਿਹੀ ਲਾ ਸਰ ਕੋਈ ਕਹਿ।
ਨਹੀਂ ਸਰ, ਇਹਦੀ ਕੋਈ ਗੱਲ ਨਹੀਂ ਸਰ।
ਨਹੀਂ, ਤੁਹਾਡਾ ਹੁਣ ਚੀਫ ਮਿਨਿਸਟਰ ਨਹੀਂ, ਚੀਫ ਮਿਨਿਸਟਰ ਹੁਣ ਕੌਣ ਆ ਆਪਣਾ ਪੰਜਾਬ ਦਾ?
ਅਸੀਂ ਆਪਣੇ department ਦੇ
ਮੈਨੂੰ ਤਾਂ ਹਲੇ ਪਤਾ ਨਹੀਂ ਲੱਗ ਰਿਹਾ ਕਿ ਹੈ। ਸਹੀ ਦੱਸਿਓ ਯਾਰ। ਹੈਂ?
ਸੀਐਮ ਭਗਵੰਤ ਮਾਨ।
ਜੇ ਰੱਬ ਦੀ ਸਹੁੰ ਖਾ ਕੇ ਦੱਸਿਓ।
ਸਭ ਕੁਛ ਸਰ, ਸਾਨੂੰ ਪਤਾ।
ਹੈਂ, ਕੇਜਰੀਵਾਲ ਹੀ ਹੈ ਨਾ?
ਨਹੀਂ ਨਹੀਂ ਸਰ, ਸਾਡੇ ਸੀਐਮ।
ਚਲੋ ਠੀਕ। ਕਹਿੰਦੇ ਕੇਜਰੀਵਾਲ ਹੀ ਹੈ ਚੀਫ ਮਿਨਿਸਟਰ ਸਾਡਾ।
ਨਹੀਂ ਨਹੀਂ ਸਰ।
ਪੰਜਾਬ ਦਾ ਬੱਚਾ ਬੱਚਾ ਕਹਿ ਰਿਹਾ ਜੀ, ਕੇਜਰੀਵਾਲ ਤੋਂ ਹੁਕਮ ਲੈ ਰਹੇ ਹੋ।
ਅੱਛਾ, ਐਂ ਕਰੋ, ਸਾਰਿਆਂ ਨੂੰ ਪੁਲਿਸ ਵਾਲਿਆਂ ਨੂੰ ਪੁੱਛੋ ਤਾਂ ਕੇਜਰੀਵਾਲ ਹੈ ਕਿ ਨਹੀਂ? ਕੋਈ ਨਹੀਂ ਸਸਪੈਂਡ ਕਰਦਾ, ਬਹਾਲ ਕਰ ਦੂੰ ਸਾਰਿਆਂ ਨੂੰ, ਪ੍ਰਮੋਸ਼ਨ ਦੇ ਦੂੰ। ਕੇਜਰੀਵਾਲ ਹੈ ਕਿ ਨਹੀਂ?
ਚੁੱਪੀ ਬਹੁਤ ਕੁਝ ਬੋਲਦੀ ਹੈ ਜੀ, ਕੋਈ ਨਹੀਂ ਨਹੀਂ ਕਹਿ ਰਿਹਾ।
ਚੀਫ ਮਿਨਿਸਟਰ ਦਾ ਨਾਮ ਦੱਸ ਦਿਓ ਕੌਣ ਹੈ?
ਮਾਨ ਸਾਹਿਬ ਹੈ ਸਰ।
ਕਿਹੜਾ? ਸਾਹਿਬ ਤਾਂ ਬੜਾ ਔਖੀ ਬੋਲ ਰਹੇ ਹੋ ਤੁਸੀਂ।
ਸਰ।
ਨਹੀਂ ਸਰ, ਉਹ ਆਪਣੇ ਵਰਦੀ ਸੀਐਮ ਸਰ ਹੈਗੇ ਆ।
ਮੈਨੂੰ ਨਹੀਂ ਸਰ ਪੁੱਛਦੇ ਲੋੜ, ਮੇਰੇ ਤੋਂ ਵੱਡਾ ਵੀ ਕੌਣ ਹੈ? ਹੈਂ?
ਗਰੇਵਾਲ ਸਾਹਿਬ, ਬੇਨਤੀ ਇਹ ਹੈ, ਤੁਸੀਂ ਚਾਹੇ ਸਾਨੂੰ ਗੱਡੀ 'ਚ ਬਹਾ ਕੇ ਗੁਰੂ ਘਰ ਤਾਂ ਲੈ ਚੱਲੋ, ਗੁਰਦੁਆਰਾ ਸਾਹਿਬ ਜਾਣ ਤੋਂ ਯਾਰ ਕਿਹੜੀ ਮਨਾਹੀ ਹੈ, ਇਹ ਤਾਂ ਦੱਸ ਦਿਓ।
I'm on duty. I'm just calling the SSP over.
ਲਾ ਲਓ ਜੀ।
ਨਹੀਂ, ਮੈਂ ਤਾਂ ਬਈ ਗੁਰੂ ਘਰ ਨਹੀਂ ਜਾਣ ਦੇ ਰਹੇ, ਗਾਂਹ ਸੀਨੀਅਰ ਦੀ ਤਾਂ ਗੱਲ ਹੀ ਦੂਰ ਦੀ ਹੈ ਜੀ। ਨਹੀਂ, ਹੁਣ ਐਸਐਸਪੀ ਸਾਹਿਬ ਤਾਂ ਪਤਾ ਨਹੀਂ ਕਦੋਂ ਆਉਣਗੇ ਜੀ, ਸਾਨੂੰ ਕਿਉਂ ਰੋਕ ਰਹੇ ਹੋ?
So let's sit down here.
ਹਾਂ।
ਐਸਐਸਪੀ ਦਾ ਉਹਦਾ ਮੈਨੂੰ ਲੱਗਦਾ ਬਹਾਨਾ ਹੀ ਹੈ ਉਹਨਾਂ ਤੋਂ ਲਾਉਣਾ ਕਿਹੜਾ, ਮੈਂ ਬਹਾਨਾ ਜੇ ਲਾਈ ਜਾਂਦੇ ਉਹਨਾਂ ਤੇ ਕਿਹੜਾ ਸੀਗਾ।
ਹਾਂਜੀ।
ਹਾਂਜੀ।
ਆ ਜਾਓ ਜੀ, ਬਾਈਟ।
ਅੰਕਲ ਆ ਜਾਓ ਨਾਲ।
ਆਰਾਮ ਸੇ, ਆਰਾਮ ਸੇ।
ਕੋਈ ਨਹੀਂ ਭਾਜੀ, ਬਾਈਟ ਕਰ ਲੈਣਾ। ਬਈ ਬੰਟੀ, ਇੱਥੇ ਆ ਜਾਓ।
ਸਰ, ਅੱਜ ਤੁਸੀਂ ਘਰੋਂ ਨਿਕਲੇ ਸੀ ਅੰਬ ਸਾਹਿਬ ਜਾਣ ਵਾਸਤੇ, ਪਰ
ਅੱਜ ਦੇਖੋ, ਇੰਨੀ ਦੁੱਖ ਦੀ ਗੱਲ ਹੈ ਕਿ ਇੰਨਾ ਹੰਕਾਰ ਆ ਗਿਆ ਕੇਜਰੀਵਾਲ ਨੂੰ ਕਿ ਮੈਂ ਹੁਣ ਪੰਜਾਬ ਦਾ ਮੁੱਖ ਮੰਤਰੀ ਬਣ ਗਿਆ ਕਿ ਮੈਂ ਕੋਈ ਵੀ ਆਵਾਜ਼ ਉਠਾਊਗਾ, ਕੁਚਲ ਦਊਂਗਾ। ਜਿਹੜਾ ਮੀਡੀਆ ਵਾਲਾ ਉਹਨਾਂ ਦੀ ਸਟੋਰੀ ਕਰਦਾ ਹੈ, ਉਹਦੇ ਤੇ ਪਰਚਾ ਦੇ ਦਿੰਦੇ ਆ। ਜਿਹੜਾ ਚੈਨਲ ਉਹਨਾਂ ਦੇ ਖਿਲਾਫ ਬੋਲਦਾ ਹੈ, ਉਹਦੀ ਫੰਡਿੰਗ ਬੰਦ ਕਰ ਦਿੰਦੇ ਆ, ਐਡਸ ਬੰਦ ਕਰ ਦਿੰਦੇ ਆ। ਤੇ ਹੁਣ ਜਿਹੜੀ ਵੱਡੀ ਗੱਲ ਹੈ, ਡੈਮੋਕ੍ਰੈਟਿਕ ਰਾਈਟ ਹੈ ਹਰ ਸਿਟੀਜ਼ਨ ਨੂੰ, ਪੰਜਾਬ ਦੇ ਨੂੰ, ਕਿ ਆਪਣੇ ਸੂਬੇ ਵਿੱਚ ਕਿ ਜੇ ਕਿਸੇ ਨੇ ਗੁਰੂ ਘਰ ਜਾਣਾ, ਖੁੱਲ੍ਹ ਹੋਣੀ ਚਾਹੀਦੀ ਹੈ। ਮੈਂ ਅੰਬ ਸਾਹਿਬ ਗੁਰੂ ਘਰ ਵਿੱਚ ਮੱਥਾ ਟੇਕਣ ਜਾਣਾ ਸੀ ਤੇ ਸਵੇਰ ਹੁਣ ਮੈਨੂੰ ਇੱਥੇ ਰੋਕੀ ਬੈਠੇ ਆ ਕਿ ਤੁਸੀਂ ਨਹੀਂ ਜਾ ਸਕਦੇ। ਗੁਰੂ ਘਰ ਜਾਣਾ ਕੋਈ ਮਨਾਹੀ ਹੈ? ਕੋਈ ਗੁਨਾਹ ਹੈ? ਕਿਉਂਕਿ ਕੇਜਰੀਵਾਲ ਜਿਹੜਾ ਉਹਨੂੰ ਸਿੱਖ ਧਰਮ ਬਾਰੇ ਕੋਈ ਪਤਾ ਨਹੀਂ, ਕਿਸੇ ਵੀ ਧਰਮ ਬਾਰੇ ਨਹੀਂ ਪਤਾ। ਮੈਨੂੰ ਲੱਗਦਾ ਜਿੰਨਾ ਵੱਡਾ ਫਰਾਡ ਠੱਗ ਆ ਝਾੜੂ ਵਾਲੇ ਹੈ, ਆ ਸੋਚਦੇ ਆ ਕਿ ਪੁਲਿਸ ਦੇ ਨਾਲ ਸਾਡੇ ਕੋਲ ਹੁਣ ਪੁਲਿਸ ਦੀ ਪਾਵਰ ਹੈ, ਅਸੀਂ ਕੁਛ ਮਰਜ਼ੀ ਕਰ ਸਕਦੇ ਹਾਂ। ਆਹੀ ਮੈਂ ਦੱਸਣਾ ਚਾਹੁੰਦਾ ਕੇਜਰੀਵਾਲ, ਭਗਵੰਤ ਮਾਨ ਸਾਹਿਬ, ਤੁਸੀਂ ਮੈਨੂੰ ਜਾਂ ਮੈਨੂੰ ਪਤਾ ਕਿ ਤੁਸੀਂ ਮੈਨੂੰ ਵਾਚ ਕਰ ਰਹੇ ਹੋ। 1.5 ਸਾਲ ਰਹਿ ਗਿਆ, ਜੁਲਾਈ ਮਹੀਨਾ ਸ਼ੁਰੂ ਹੋ ਗਿਆ, 1.5 ਸਾਲ ਰਹਿ ਗਿਆ, ਦਿਨ ਗਿਣਨੇ ਸ਼ੁਰੂ ਕਰ ਲਓ। ਪੰਜਾਬ ਦੀ ਜਨਤਾ ਨੇ ਤੁਹਾਡਾ ਕੀ ਹਾਲ ਕਰਨਾ ਪੰਜਾਬ ਦਾ, ਤੁਹਾਨੂੰ ਆਪ ਜਾਂ ਹਲੇ ਤੁਹਾਨੂੰ, ਕਿਉਂਕਿ ਬੈਠੇ ਇਸ ਜਗ੍ਹਾ ਤੇ ਹੋ, ਤੁਹਾਨੂੰ ਹਲੇ ਸੁਪਨਾ ਨਹੀਂ ਆ ਰਿਹਾ, ਪਰ ਉਹ ਦਿਨ ਤੁਹਾਨੂੰ ਦੇਖਣੇ ਪੈਣੇ ਆ ਜਿਹੜੇ ਕਿਤੇ ਤੁਸੀਂ ਸੋਚੇ ਨਹੀਂ।
ਤਾਂ ਸਰ, ਅਗਲੀ ਰਣਨੀਤੀ ਕੀ ਰਹੇਗੀ ਹੁਣ ਇਸ ਤੋਂ ਬਾਅਦ, ਅਗਲਾ ਸਟੈਪ ਕੀ ਹੈ?
ਉਹ ਅਸੀਂ ਆਪਣੀ ਪਾਰਟੀ ਦੀ ਮੀਟਿੰਗ ਕਰਕੇ ਕਰਾਂਗੇ। ਅਸੀਂ ਟਿਕਣਾ ਨਹੀਂ ਹੁਣ। ਜਿਵੇਂ ਅਸੀਂ 15 ਤੋਂ ਜਿਹੜਾ ਜ਼ਮੀਨ ਦੇ ਉੱਤੇ ਕਬਜ਼ਾ ਕਰਨ ਲੱਗੇ ਆ ਕੇਜਰੀਵਾਲ ਇੱਥੇ, 10,000 ਕਰੋੜ ਰੁਪਇਆ ਦੀ ਕਰਪਸ਼ਨ ਦਾ ਪਲਾਨ ਬਣਾਇਆ ਹੈ, ਪੈਸਾ ਇਕੱਠੇ ਕਰਨ ਦਾ ਪਲਾਨ ਬਣਾਇਆ, ਉਹ ਅਸੀਂ ਉਹਦੇ 'ਚ ਅਸੀਂ ਸੰਘਰਸ਼ ਸ਼ੁਰੂ ਕਰ ਰਹੇ ਹਾਂ 15 ਨੂੰ। ਹੋਰ ਵੀ ਜਿੰਨੇ ਵੀ ਧੱਕੇ ਕਰਨਗੇ, ਅਕਾਲੀ ਦਲ ਪੰਜਾਬ ਦੀ ਜਥੇਬੰਦੀ ਹੈ, ਪੰਜਾਬ ਦੇ ਉੱਤੇ ਹਮਲਾ ਅਕਾਲੀ ਦਲ ਨਹੀਂ ਹੋਣ ਦਊਗਾ, ਪੰਜਾਬ ਨੂੰ ਲੁੱਟਣ ਅਕਾਲੀ ਦਲ ਨਹੀਂ ਹੋਣ ਦਊਗਾ।
ਕਹਿ ਰਹੇ ਹੈ ਕਿ ਜਿਹੜਾ ਖਾਸ ਕਰਕੇ ਦਬਾਅ ਬਣਾਉਣ ਦੀ ਜੁਡੀਸ਼ਰੀ ਤੇ ਕੋਸ਼ਿਸ਼ ਕੀਤੀ
ਕੋਈ ਜੁਡੀਸ਼ਰੀ, ਮੈਂ ਤਾਂ ਅੰਬ ਸਾਹਿਬ ਗੁਰਦੁਆਰਾ ਸਾਹਿਬ ਜਾ ਰਿਹਾ। ਜੇ ਗੁਰਦੁਆਰਾ ਸਾਹਿਬ ਜਾਣਾ ਜੁਡੀਸ਼ਰੀ ਦਬਾਅ ਹੈ, ਮੈਨੂੰ ਪਤਾ ਕੌਣ ਕਹਿ ਰਿਹਾ, ਭਗਵੰਤ ਮਾਨ?
ਜੀ ਨਹੀਂ, ਅਮਨ ਅਰੋੜਾ ਦੀ ਤੇ ਉਹਨਾਂ ਦੇ ਜਿਹੜੇ ਲੀਡਰਸ।
ਸੀ, ਜਿਹੜੇ ਅਮਨ ਅਰੋੜਾ ਹੈ, ਵਿਚਾਰਿਆਂ ਦੇ ਤਰਸ ਆਉਂਦਾ ਹੈ, ਮੈਨੂੰ ਉਹਨਾਂ ਦੇ ਤਰਸ ਆਉਂਦਾ ਹੈ। ਅਮਨ ਅਰੋੜਾ ਸਾਹਿਬ, ਭਗਵੰਤ ਮਾਨ ਸਾਹਿਬ, ਥੋੜਾ ਸ਼ਰਮ ਕਰ ਲਓ। ਕੀ ਤੁਸੀਂ ਪ੍ਰਧਾਨ ਹੋ? ਕੀ ਤੁਸੀਂ ਮੁੱਖ ਮੰਤਰੀ ਹੋ? ਤੂੰ ਗੁਰੂ ਘਰ ਜਾ ਕੇ ਸਹੁੰ ਖਾ ਲਾ ਕਿ ਮੇਰੇ ਕੋਲ ਮੁੱਖ ਮੰਤਰੀ ਦੀ ਪਾਵਰ ਹੈਗੀ। ਭਗਵੰਤ ਮਾਨ ਸਹੁੰ ਖਾ ਸਕਦਾ ਹੈ ਕਿ ਮੈਂ ਸਹੀ ਮਾਇਨੇ ਤੇ ਮੁੱਖ ਮੰਤਰੀ ਹਾਂ? ਕੇਜਰੀਵਾਲ ਮੁੱਖ ਮੰਤਰੀ ਇੱਥੋਂ ਦਾ, ਸਿਸੋਦੀਆ ਤੇ ਜੈਨ ਨੂੰ ਸਾਰੀ ਪਾਵਰ ਦਿੱਤੀ ਹੈ, ਦਿੱਲੀਓਂ ਸਾਰੇ ਬੰਦੇ ਲਿਆਏ ਆ ਇੱਥੇ, ਹਰ ਬਿਲਡਰ ਤੋਂ ਪੈਸਾ ਲਈ ਜਾਂਦੇ ਆ, ਹਰ ਨਕਸ਼ਾ ਪਾਸ ਕਰਨ ਤੇ ਪੈਸਾ ਲਈ ਜਾਂਦੇ ਆ, ਹਰ ਸੀਐਲਯੂ ਤੇ ਪੈਸਾ ਹੈ, ਕੋਈ ਬਦਲੀ ਤੇ ਐਸਐਸਪੀ ਲਾਉਣ ਤੇ ਪੈਸਾ ਹੈ, ਡੀਐਸਪੀ ਲਾਉਣ ਤੇ ਪੈਸਾ ਹੈ। ਸੋ ਜਿਹੜੀ ਇਹੋ ਜਿਹੀ ਹਾਲਾਤ ਬਣ ਗਈ ਤੇ ਪੰਜਾਬ 'ਚ ਹੋ ਕੀ ਰਿਹਾ? ਧੱਕਾਸ਼ਾਹੀ। ਪਰ ਪੰਜਾਬ ਦੇ ਲੋਕ ਇਹੋ ਜਿਹੇ ਆ, ਜੇ ਇਹਨਾਂ ਨੂੰ 92 ਦੇ ਸਕਦੇ ਆ, ਉਹ 92 ਤੇ 92 ਦੀ ਜ਼ਮਾਨਤ।